ਦੱਸ, jhondeere ਨੂੰ HMT ਨਾਲੇ ਰਲਾਈ ਜਾਂਦੇ ਨੇ। HMT ਬਾਈ, HMT ਵਾਲੇ ਬ੍ਰੇਕ ਨੇ ਇਹ ਤਾਂ ਜੀਟਰ 'ਚ ਬਹੁਤ ਪਹਿਲਾਂ ਟੈਕਨੋਲੋਜੀ ਆ ਗਈ ਸੀ ਯਾਰ। HMT ਦਾ ਇਹਦੇ ਨਾਲ ਕੀ ਲੈਣਾ ਦੇਣਾ, ਮੈਨੂੰ ਐਂ ਦੱਸਿਓ। HMT ਤਾਂ ਬਿਲਕੁਲ ਹੀ ਵੱਖਰੀ ਚੀਜ਼ ਆ। ਪਹਿਲਾਂ ਆਪਾਂ HMT ਤੋਂ ਸ਼ੁਰੂ ਕਰ ਲੈਂਦੇ ਆ। ਵੈਸੇ ਗੱਲ ਹੈਗੀ ਹੈ JD ਦੇ ਬ੍ਰੇਕ ਸਿਸਟਮ ਦੀ। ਠੀਕ ਹੈ, HMT ਦੇ ਕੀ ਸੀ? ਬ੍ਰੇਕ ਫਲੂਇਡ ਪੈਂਦਾ ਸੀ, ਪਰ ਕੀ ਉਹ auto adjust brake ਸੀ? ਉਹਨਾਂ 'ਚ ਤਾਂ ਇੰਨੀ ਪ੍ਰੋਬਲਮ ਹੁੰਦੀ ਸੀ, ਅਸੀਂ 4511 ਰੱਖਿਆ, ਉਹ ਸਾਲੇ ਫਸ ਕੇ ਓਵਰਹੀਟ ਹੋਣ ਲੱਗ ਜਾਂਦੇ ਸੀ, ਫਸਦੇ ਬਹੁਤ ਸੀ ਬ੍ਰੇਕ, ਪ੍ਰੈਸ਼ਰ ਵੱਧ ਕੇ ਨਾ ਨਾਲ ਖਹਿਣ ਲੱਗ ਜਾਣਾ। ਉਹ ਨਾ ਤਾਂ ਉਹ ਆਇਲ ਇਮਰਸਡ ਬ੍ਰੇਕ ਸੀ, ਸੁੱਕੇ ਬ੍ਰੇਕ ਸੀ, ਜੀਪ ਵਾਂਗ ਉਹਨਾਂ 'ਚ ਬਸ ਉਹ ਫਲੂਇਡ ਪੈਂਦਾ ਸੀ, ਮਾਸਟਰ ਸਿਲੰਡਰ ਸਿਸਟਮ ਸੀ, ਪ੍ਰੈਸ਼ਰ ਜਾਂਦਾ ਸੀ ਮੰਨ ਕੇ ਚੱਲੋ ਉਹਨੂੰ ਖੋਲਣ ਨੂੰ ਲੈਦਰ ਨੂੰ। ਨਾ ਉਹ auto adjust brake ਸੀ, ਨਾ ਉਹ ਆਇਲ ਇਮਰਸ ਸੀ। jhondeere ਨਾਲ ਯਾਰ ਉਹਦਾ ਕੀ ਮੁਕਾਬਲਾ? ਪਹਿਲਾਂ ਤਾਂ ਆਪਾਂ ਇਹ ਗੱਲ ਕਰ ਲਈਏ। ਜਿਹੜੇ ਬ੍ਰਦਰ HMT ਦੇ ਬ੍ਰੇਕ ਸੀ, ਉਹ ਬਿਲਕੁਲ ਅਲੱਗ ਟੈਕਨੋਲੋਜੀ ਆ। ਉਹ ਸੁੱਕੇ ਸਿੰਪਲ ਬ੍ਰੇਕ ਸੀ, ਉਹ ਤਾਂ ਆਟੋ ਐਡਜਸਟ ਵੀ ਨਹੀਂ ਸੀ ਹੁੰਦੇ, ਉਹ ਤਾਂ ਬਹੁਤ ਤੰਗ ਕਰਦੇ ਸੀ ਬੰਦਿਆਂ ਨੂੰ। ਜਿੱਥੇ ਆ ਗਈ ਗੱਲ JD ਦੀ, JD ਚ ਕੀ ਆ, ਜਿਹੜੇ ਤਾਂ 50 ਪਾਵਰ ਤੋਂ ਥੱਲੇ ਵਾਲੇ ਟਰੈਕਟਰ ਨੇ, ਉਹਨਾਂ 'ਚ ਤਾਂ ਕੱਲੇ ਆਇਲ ਇਮਰਸਡ ਬ੍ਰੇਕ ਨੇ। ਉਹਨਾਂ ਦੇ ਬ੍ਰੇਕ ਵੀ ਆਮ ਟਰੈਕਟਰ ਨਾਲੋਂ ਵੱਧ ਕਿਉਂ ਲੱਗਦੇ ਨੇ? ਇਹ ਵੀ ਬਹੁਤ ਸਵਾਲ ਉੱਠਦਾ ਵੀ ਯਾਰ ਜਿਹੜਾ 5310 ਆ ਗਿਆ ਜਾਂ 54.5 ਆ ਗਿਆ, 5075 ਆ ਗਿਆ, ਉਹ ਤਾਂ ਹਾਈਡ੍ਰੋਲਿਕ ਬ੍ਰੇਕਾਂ ਵਾਲੇ ਆ ਗਏ ਜਿਨ੍ਹਾਂ 'ਚ ਫਲੂਇਡ ਆ, ਸਰਵਾ ਸਿਸਟਮ ਲੱਗਿਆ ਵਾ। ਜਿਹੜੇ ਉਹ ਤੋਂ ਛੋਟੀ ਪਾਵਰ ਵਾਲੇ ਨੇ, ਉਹਨਾਂ ਦੇ ਬ੍ਰੇਕ ਕਿਉਂ ਲੱਗਦੇ ਨੇ ਇੰਨੇ ਜ਼ਿਆਦਾ? ਉਹਦੇ ਤੇ ਮੈਂ ਇੱਕ ਵੱਖਰੀ ਵੀਡੀਓ ਕਰ ਦੂੰਗਾ, ਉਹ ਵੀ ਤੁਹਾਨੂੰ ਕਾਰਨ ਦੱਸ ਦੂੰਗਾ ਵੀ ਕਿਉਂ ਜ਼ਿਆਦਾ ਲੱਗਦੇ ਆ। ਗੱਲ ਆ ਗਈ jhondeere ਦੀ। ਹੁਣ 20 20 30 30 40 40 ਸਾਲ, ਇੱਕ ਤਾਂ ਇਹ ਸਾਲੀ ਚੀਜ਼ ਇਹੀ ਜਿਹੀ ਆ, ਖਰਾਬ ਹੀ ਨਹੀਂ ਹੁੰਦੇ ਬ੍ਰੇਕ ਕਦੇ, ਨਾ ਇਹਨਾਂ ਦੀ ਕੋਈ ਛੇਤੀ ਕੀਤੇ ਰਿਪੇਅਰ ਆ। ਜੇ ਰਿਪੇਅਰ ਕਰਨੀ ਵੀ ਪੈ ਜਾਵੇ JD ਦੇ ਬ੍ਰੇਕਾਂ ਦੀ, ਜਮਾਂ ਹੀ ਸਿੰਪਲ ਆ। ਉਹ ਜਿਹੜਾ ਡੱਡੂ ਜਿਹਾ ਲੱਗਿਆ ਵਾ, ਉਹ 'ਚ ਥੋੜਾ ਜਿਹਾ ਸਮਾਨ ਪੈਂਦਾ। ਫੈਕਟ ਕੀ ਆ ਕਿ ਇੱਕ ਤਾਂ ਜੀ ਸਭ ਤੋਂ ਬਿਊਟੀਫੁਲ ਗੱਲ ਆ, ਇਹਦਾ ਜਿਹੜਾ ਬ੍ਰੇਕਾਂ ਦਾ ਸਿਸਟਮ ਆ, ਉਹਨੂੰ ਕੋਈ ਵੱਖਰਾ ਤੇਲ ਹੀ ਹੈ ਨਹੀਂ, ਉਹ ਸਾਰਾ ਟਰਾਂਸਮਿਸ਼ਨ ਆਇਲ ਆ, ਉਹੀ ਕੰਮ ਕਰਦਾ ਹੈ, ਕੋਈ ਵੱਖਰਾ ਤੇਲ ਨਹੀਂ, ਉਹ ਬਸ ਜੁਗਾੜ ਲੱਗਿਆ ਵਾ ਉਹਦੇ 'ਚ। ਆਪਾਂ ਇਹਦੇ ਜਿਹੜਾ ਟੌਪਿਕ ਆ, ਉਹਦਾ ਮਤਲਬ ਕੀ ਆ ਵੀ ਦੇਖੋ, ਹੁਣ ਅੰਦਰਲਾ ਬ੍ਰੇਕ ਆਪਾਂ ਜ਼ਿਆਦਾ ਯੂਜ਼ ਕਰਦੇ ਆਮ ਟਰੈਕਟਰ ਦਾ, ਅੰਦਰਲਾ ਬ੍ਰੇਕ ਵੱਧ ਘਸ ਜਾਂਦਾ, ਬਾਹਰਲਾ ਬ੍ਰੇਕ ਘਸਦਾ ਨਹੀਂ। ਆਪਾਂ ਕੀ ਕਰਨਾ ਪੈਂਦਾ? ਆਪਾਂ ਨੂੰ ਅੰਦਰਲੇ ਬ੍ਰੇਕ ਨੂੰ ਚੱਕਣਾ ਪੈਂਦਾ ਤਾਂ ਕਿ ਉਹ ਬਰਾਬਰ ਹੋ ਜਾਣ। ਪਰ ਕਦੇ ਵੀ ਕਿਸੇ ਟਰੈਕਟਰ ਦੇ ਸਾਲੇ ਦੇ ਬ੍ਰੇਕ ਨਾ ਜਾਂ ਕਦੇ ਬਰਾਬਰ ਹੋ ਗਏ, ਤਾਂ ਮੈਂ ਤਜਰਬਾ ਕੱਢ ਲਿਆ, ਮਾੜਾ ਮੋਟਾ ਫਰਕ ਇਹ ਰਹੀ ਹੋ ਜਾਂਦਾ। ਪਰ JD ਦੇ ਇਹੋ ਜਿਹਾ ਕੀ ਹੈ? ਹੁਣ ਦੇਖੋ, ਜਿਹੜਾ ਵੱਧ ਘਸਿਆ ਵਾ ਲੈਦਰ ਆ, ਉਹਦੇ 'ਚ ਆਬਵੀਅਸ ਗੱਲ ਆ ਕਿ ਜ਼ਿਆਦਾ ਉਹਨੂੰ ਤੇਲ ਭੇਜਣਾ ਪਊਗਾ ਤਾਂ ਉਹ ਖੁੱਲੂਗਾ, ਉਹ ਉਸ ਲੈਵਲ ਤੱਕ ਆਊਗਾ। ਹਾਲਾਂਕਿ ਭਾਵੇਂ ਉਹ ਮੈਕਰੋਨ 'ਚ ਆ, ਬਹੁਤ ਹੀ ਥੋੜਾ, ਪਰ ਉਹ 'ਚ ਤੇਲ ਤਾਂ ਵੱਧ ਜਾਊਗਾ ਨਾ। ਇਹਦਾ ਕਾਰਨ ਕੀ ਆ? ਕਦੇ ਕਿਸੇ ਨੇ ਨਹੀਂ ਸੋਚਿਆ। ਮੈਂ ਕੱਲ ਇੱਕ ਪੋਸਟ ਪਾਈ ਵੀ ਯਾਰ ਇਹਦਾ ਕਾਰਨ ਦੱਸੋ ਮੈਨੂੰ, ਕਾਰਨ ਕੀ ਆ? ਕਹਿੰਦੇ ਬਾਈ auto adjust brake ਨੇ ਤੇ ਕੈਪਸੂਲ ਲੱਗਿਆ ਹੋਇਆ। ਆਟੋ ਐਡਜਸਟ ਤਾਂ ਮੈਨੂੰ ਵੀ ਪਤਾ, ਬਰਾਬਰ ਕਿਵੇਂ ਲੱਗਦੇ ਨੇ? ਇਹ ਇੱਕ ਬਹੁਤ ਵੱਖਰੀ ਤੇ ਘੈਂਟ ਟੈਕਨੋਲੋਜੀ। ਦੇਖੋ, ਜਦੋਂ ਆਪਾਂ ਨੇ ਬ੍ਰੇਕ ਦੱਬੇ, ਬ੍ਰੇਕ ਦੱਬਣ ਨਾਲ ਹੁੰਦਾ ਕੀ ਆ? ਆਇਲ ਇਮਰਸਡ ਬ੍ਰੇਕ ਨੇ, ਇਹ ਤੇਲ 'ਚ ਤਾਂ ਚੱਲਦੇ ਹੀ ਚੱਲਦੇ ਨੇ, ਉਹ ਤਾਂ ਅਲੱਗ ਚੀਜ਼ ਆ, ਉਹ ਤਾਂ ਸਾਰਿਆਂ ਦੇ ਚੱਲਦੇ ਨੇ, ਪਰ ਜਿਹੜਾ ਇਹਨਾਂ ਨੂੰ ਖੋਲਣ ਬੰਨਣ ਦਾ ਮਕੈਨਿਜ਼ਮ ਆ, ਉਹ ਆਇਲ ਨਾਲ ਹੁੰਦਾ। ਆਮ ਟਰੈਕਟਰ ਦੇ ਕੀ ਆ, ਸਿੱਧੀ ਰਾਡ ਪਈ ਹੋਈ ਆ। ਹੁਣ ਜਿਵੇਂ ਸਵਰਾਜ ਹੈ, ਨਿਊ ਹਾਲੈਂਡ ਹੈ, ਜਿੰਨੇ ਵੀ ਟਰੈਕਟਰ ਨੇ, ਮੈਨੂੰ ਉਹ ਸਿਸਟਮ ਤਾਂ ਕਿਸੇ ਚ ਆਉਂਦਾ ਹੀ ਨਹੀਂ। ਉਹਨਾਂ ਦੇ ਕੀ ਆ, ਰੋਡ ਆ, ਆਪਾਂ ਰੋਡ ਐਡਜਸਟ ਕਰਦੇ ਆ, ਉਹਨੂੰ ਛੋਟੀ ਬੜੀ ਕਰਕੇ ਤਾਂ ਉਹ ਬਰਾਬਰ ਜਾਂਦੇ ਨੇ। JD ਦੇ ਕੋਈ ਰਾਡ ਨਹੀਂ, ਸਸਪੈਂਡਡ ਪੈਡਲ ਆ ਗਏ। ਸਸਪੈਂਡਡ ਪੈਡਲ ਇੰਨਾ ਸਾਲਾ ਸੋਹਣਾ ਤਰੀਕਾ ਬਣਾਇਆ ਵਾ, ਸਸਪੈਂਡਡ ਪੈਡਲ ਸਿੱਧੇ ਹੀ ਉਹ ਸਰਵੇ ਨੂੰ ਜੁੜੇ ਹੋਏ ਨੇ, ਸਿੱਧੇ ਉਹਨੂੰ ਉੱਥੇ ਸਵਿਚ ਲੱਗੀ ਹੋਈ ਆ, ਉਹ ਜਿਹੜੀ ਉਹ ਬ੍ਰੇਕਾਂ ਵਾਲੀ ਲਾਈਟ ਮਚਾਉਂਦੀ ਆ, ਉਹ ਜਿਹੜੇ ਪੈਡਲ ਨੇ ਸਿੱਧੇ ਹੀ ਉਹ ਜੁਗਾੜ ਦੇ ਵਿੱਚ ਜਾਂਦੇ ਨੇ। ਸਿਸਟਮ ਇੰਨਾ ਵਧੀਆ। ਉਹਦੇ ਵਿੱਚ ਆਪਾਂ ਕਹਿੰਦੇ ਆ ਵੀ ਤੇਲ ਚਲਿਆ ਗਿਆ, ਮੰਨ ਲਿਆ ਵੀ ਤੇਲ ਤਾਂ ਚਲਿਆ ਗਿਆ, ਪਰ ਤੇਲ ਬਰਾਬਰ, ਇੱਕ ਨੂੰ ਤੇਲ ਵੱਧ ਚਾਹੀਦਾ, ਇੱਕ ਨੂੰ ਘੱਟ ਚਾਹੀਦਾ, ਉਹ ਕਿਵੇਂ ਲੱਗ ਜਾਣਗੇ? ਉਹਦੇ ਚ ਸਿਸਟਮ ਕੀ ਕੰਪਨੀ ਨੇ ਕੀਤਾ ਹੋਇਆ, PSI। ਹੁਣ ਮੈਂ ਤੁਹਾਨੂੰ ਥੋੜੀ ਜਿਹੀ ਪਹਿਲਾਂ ਉਦਾਹਰਨ ਦਿੰਦਾ ਟਾਇਰਾਂ ਦੀ। ਇੱਕ ਜਿਹੜਾ ਵੱਡਾ ਟਾਇਰ ਹੁੰਦਾ ਟਰੈਕਟਰ ਦਾ ਮਗਰਲਾ, ਠੀਕ ਆ, ਉਹਦੇ 'ਚ ਹਵਾ ਤਾਂ ਪੈਂਦੀ ਆ ਵੱਧ, ਪਰ ਜੇ ਉਹਨੂੰ ਮੀਟਰ ਲਾ ਕੇ ਦੇਖੋਗੇ ਉਹ ਟਾਇਰ ਪ੍ਰੈਸ਼ਰ ਘੱਟ ਸ਼ੋਅ ਕਰੂਗਾ। ਜਿੰਨਾ ਵੱਡਾ ਟਾਇਰ, ਹਵਾ ਦੀ ਕੁਆਂਟੀਟੀ ਉਹ 'ਚ ਵੱਧ ਪੈਣੀ ਆ, ਟੈਂਕੀ ਉਹਦੀ ਵੱਧ ਖਾਲੀ ਹੋਣੀ ਆ, ਪਰ ਵੱਡਾ ਹੋਣ ਕਰਕੇ ਉਹ ਪ੍ਰੈਸ਼ਰ ਘੱਟ ਸ਼ੋਅ ਕਰੂਗਾ, ਕਿਉਂਕਿ ਜਿਹੜਾ ਟਾਇਰਾਂ ਦਾ ਪ੍ਰੈਸ਼ਰ ਆ PSI, pressure per square inch, ਉਹਦੇ 'ਚ ਗਿਣਿਆ ਜਾਂਦਾ ਵੀ ਇੱਕ ਸਕੁਅਰ ਇੰਚ 'ਚ ਪ੍ਰੈਸ਼ਰ ਕਿੰਨਾ। ਮਗਰਲੇ ਟਾਇਰ 'ਚ ਹਵਾ ਵੱਧ ਹੁੰਦੀ ਆ ਪਰ ਪ੍ਰੈਸ਼ਰ ਘੱਟ ਸ਼ੋਅ ਕਰਦਾ। ਜਿੰਨਾ ਟਾਇਰ ਛੋਟਾ ਹੋਈ ਜਾਂਦਾ ਉਹ ਪ੍ਰੈਸ਼ਰ ਵੱਧ ਸ਼ੋਅ ਕਰਦਾ, ਪਰ ਉਹ 'ਚ ਹਵਾ ਜਿਹੜੀ ਕੁਆਂਟੀਟੀ ਆ, ਦੋ ਚੀਜ਼ਾਂ ਨੇ, ਇੱਕ ਪ੍ਰੈਸ਼ਰ ਇੱਕ ਕੁਆਂਟੀਟੀ, ਉਹ ਹਮੇਸ਼ਾ ਘੱਟ ਹੁੰਦੀ ਹੈ। ਹੁਣ JD 'ਚ ਕੀ ਹੈ, ਜਦੋਂ ਆਪਾਂ ਇਧਰੋਂ ਬ੍ਰੇਕ ਦੱਬਿਆ, ਉਹ ਜਿਹੜਾ ਸਿਸਟਮ ਲੱਗਿਆ ਵਾ ਐਡਾ ਬੜਾ, ਉਹਦੇ 'ਚ ਸੈਟਿੰਗ ਕੀ ਆ, PSI ਆ, ਪ੍ਰੈਸ਼ਰ ਆ ਇੱਕ। ਇੱਕ ਉਹਨੇ ਸਰਟਨ ਪ੍ਰੈਸ਼ਰ ਦੋਏ ਬ੍ਰੇਕਾਂ ਨੂੰ ਭੇਜ ਦੇਣਾ। ਜਾਂ ਤੁਸੀਂ ਇੱਧਰਲਾ ਦੱਬਿਆ ਉਹਨੂੰ ਭੇਜ ਦੇਣਾ, ਜੇ ਤੁਸੀਂ ਦੋਏ ਬ੍ਰੇਕ ਇਕੱਠੇ ਦੱਬ ਲਏ, ਦੋਨੇ ਇਕੱਠੇ ਦੱਬਤੇ ਤੁਸੀਂ, ਇਕੱਠੇ ਕਰੇ ਵੀ ਨੇ, ਉਹਨੇ ਇੱਕ ਸਰਟਨ ਪ੍ਰੈਸ਼ਰ ਭੇਜਣਾ। ਐਗਜ਼ਾਮਪਲ ਲੈ ਲਓ, 10 PSI ਉਹਨੇ ਪ੍ਰੈਸ਼ਰ ਭੇਜਤਾ। 10 PSI ਨੇ ਦੋਨੇ, ਚਾਹੇ ਬ੍ਰੇਕ ਇੱਕ ਜਮਾਂ ਹੀ ਕੱਸਿਆ ਹੋਇਆ, ਚਾਹੇ ਇੱਕ ਜਮਾਂ ਹੀ ਉੱਪਰ ਆ, 10 PSI ਤੇ ਉਹਨੇ ਦਬਾਅ ਪਾ ਦੇਣਾ। ਜਿਵੇਂ ਮੰਨ ਕੇ ਚੱਲੋ ਉਹ ਆ ਬ੍ਰੇਕਾਂ ਵਾਲਾ ਜੁਗਾੜ ਆ, ਉਹਨੂੰ ਜਿਹੜਾ ਖੋਲਣਾ ਉਹਨੇ 10 PSI ਦਾ ਪ੍ਰੈਸ਼ਰ ਭੇਜ ਦੇਣਾ, ਕਿਉਂਕਿ ਉਹ PSIਆਂ 'ਚ ਪ੍ਰੈਸ਼ਰ 'ਚ ਗਿਣਤੀ ਹੁੰਦੀ ਆ ਉਹਦੀ। ਉਹ ਜਿੰਨਾ ਪ੍ਰੈਸ਼ਰ ਗਿਆ, ਚਾਹੇ ਬ੍ਰੇਕ ਵੱਧ ਕੱਸਿਆ ਹੋਇਆ ਚਾਹੇ ਘੱਟ ਕੱਸਿਆ ਹੋਇਆ, ਉਹਨੇ ਓਨਾ ਉਹਨੂੰ ਖੋਲ ਦੇਣਾ। ਪਰ ਇਹ 'ਚ ਇੱਕ ਹੋਰ ਗੱਲ ਸਮਝਣ ਵਾਲੀ ਆ, ਤੇਲ ਦੀ ਕੁਆਂਟੀਟੀ ਦੋਨਾਂ 'ਚ ਵੱਖੋ ਵੱਖਰੀ ਜਾਊਗੀ, ਕਿਉਂਕਿ ਉਹਦੇ 'ਚ ਕੁਆਂਟੀਟੀ ਬੇਸਡ ਨਹੀਂ ਹੈਗਾ ਉਹ, ਉਹ ਹੈਗਾ ਪ੍ਰੈਸ਼ਰ ਬੇਸਡ। ਤੇਲ ਤਾਂ ਖੁੱਲਾ ਪਿਆ ਤੁਹਾਡਾ ਟਰਾਂਸਮਿਸ਼ਨ ਆਇਲ, ਤੇਲ ਉਹਨੇ ਚੱਕਣਾ ਉੱਥੋਂ, ਦੋਨਾਂ 'ਚ ਇੱਕ ਬਰਾਬਰ ਪ੍ਰੈਸ਼ਰ ਤੇ ਤੇਲ ਭੇਜ ਦੇਣਾ। ਜਿਹੜਾ ਵੱਧ ਕੱਸਿਆ ਵਾ ਉਹਦੇ 'ਚ ਤੇਲ ਦੀ ਜਿਹੜੀ ਜੇ ਆਪਾਂ ml 'ਚ ਗਿਣੀਏ ਉਹ ਥੋੜਾ ਜਿਹਾ ਵੱਧ ਜਾਊਗਾ, ਦੂਏ 'ਚ ਘੱਟ ਜਾਊਗਾ, ਪਰ ਪ੍ਰੈਸ਼ਰ ਇੱਕ ਹੋਣ ਕਰਕੇ ਉਹ ਬ੍ਰੇਕ ਆ ਜਿਹੜੇ ਉਹ ਬਰਾਬਰ ਲੱਗਦੇ ਨੇ। ਮੇਰਾ ਖਿਆਲ ਆ ਤੁਹਾਨੂੰ ਸਮਝ ਆ ਗਈ। PSI based, pressure based ਹੈ ਉਹ। ਜਿੱਦਾਂ ਕਿ ਮੈਂ ਤੁਹਾਨੂੰ ਹੋਰ ਇੱਕ ਉਦਾਹਰਨ ਦੇ ਦਿੰਦਾ, ਜਿੱਦਾਂ ਹੁਣ ਪਾਵਰ ਸਟੀਅਰਿੰਗ ਆ, ਉਹਨੂੰ ਆਪਾਂ ਜਿੰਨਾ ਐ ਮੋੜੀ ਜਾਂਦੇ ਆ, ਐ ਮੋੜੀ ਜਾਂਦੇ, ਆਰਵੀ ਡੋਲਾ ਜਿਹੜਾ ਪ੍ਰੈਸ਼ਰ ਦੇ ਮਕੈਨਿਜ਼ਮ ਨਾਲ ਕੰਮ ਕਰਦਾ ਵੀ ਇੰਨਾ ਪ੍ਰੈਸ਼ਰ ਭੇਜੀ ਜਾਣਾ ਉਹਨੇ, ਪ੍ਰੈਸ਼ਰ ਦਾ ਹਿਸਾਬ ਆ ਉਹ।
ਜਿਹੜਾ ਇਹਨਾਂ ਦੀ ਬ੍ਰੇਕਿੰਗ ਦਾ ਸਿਸਟਮ ਆ, ਇੰਨਾ ਜਿਹੜਾ ਬਿਊਟੀਫੁਲ ਕਿਉਂ ਆ? ਤੁਸੀਂ ਇੱਕ ਪੈਡਲ ਦੱਬ ਲੈਂਦੇ ਹੋ, ਜਦੋਂ ਦੂਆ ਦੱਬਦੇ ਹੋ, ਉਹ ਦੋਏ ਐ ਬਰਾਬਰ ਕਿਉਂ ਹੁੰਦੇ ਨੇ? ਕਿਉਂਕਿ ਹੁਣ ਤੁਸੀਂ ਦੋਨੇ ਪੈਡਲਾਂ ਦੇ ਵਿੱਚ ਪ੍ਰੈਸ਼ਰ PSI ਦੇ ਕੁਆਂਟੀਟੀ 'ਚ ਬਰਾਬਰ ਜਾ ਰਿਹਾ, ਵੋਲੀਅਮ ਅਲੱਗ ਹੈ। ਹੁਣ ਅੰਦਰਲਾ ਬ੍ਰੇਕ ਮੰਨ ਲਓ ਉਦਾਹਰਨ ਦੇ ਤੌਰ ਤੇ ਬਹੁਤ ਜ਼ਿਆਦਾ ਘਸਿਆ ਹੋਇਆ, ਤੇਲ ਉਹ 'ਚ ਵੱਧ ਚਲਿਆ ਜਾਊ ਕਿਉਂਕਿ ਟਾਪੇ 'ਚ ਬਥੇਰਾ ਤੇਲ ਹੈ, ਪਰ ਉਹਨਾਂ 'ਚ ਪ੍ਰੈਸ਼ਰ ਆ ਜਿਹੜਾ ਇਕੁਅਲ ਜਾਊਗਾ, ਜਮਾਂ ਹੀ ਇਕੁਅਲ, ਕਿਉਂਕਿ ਉਹਦੇ 'ਚ ਪ੍ਰੈਸ਼ਰ ਆ ਜਿਹੜਾ ਉਹ ਬੰਨਿਆ ਹੋਇਆ। ਉਹ ਪ੍ਰੈਸ਼ਰ ਇਕੁਅਲ ਜਾਣ ਕਰਕੇ ਬ੍ਰੇਕਾਂ ਨੇ ਬਰਾਬਰ ਲੱਗਣਾ। ਕਹਿਣ ਤੋਂ ਭਾਵ ਵੀ ਜਿਹੜਾ ਦਬਾਅ ਹੈ ਉਹ ਬਰਾਬਰ ਪੈਣਾ। ਕੁਆਂਟੀਟੀ ਨੂੰ ਤੁਸੀਂ ਛੱਡ ਦਿਓ, ਜਿਹੜਾ ਦਬਾਅ ਆ ਨਾ ਤੇਲ ਦਾ, ਉਹ ਦੋਨਾਂ ਦੇ ਵਿੱਚ ਬਰਾਬਰ ਪਊਗਾ, ਉਹਦੇ 'ਚ ਕਦੇ ਕੋਈ ਫਰਕ ਨਹੀਂ ਆਊਗਾ। ਇਸੇ ਕਰਕੇ ਉਹਨਾਂ ਨੂੰ ਕਦੇ ਐਡਜਸਟ ਕਰਨ ਦੀ ਲੋੜ ਹੀ ਨਹੀਂ। ਜੇ ਉਹ ਚੀਜ਼ ਪ੍ਰੈਸ਼ਰ ਹੈ ਉਹਨੇ ਬਰਾਬਰ ਭੇਜਣਾ, ਉਹਨੂੰ ਐਡਜਸਟ ਕਰਨ ਦੀ ਕੀ ਲੋੜ ਆ? ਹੁਣ ਕੋਈ ਵੀ ਚੀਜ਼ ਤੁਸੀਂ ਲਾ ਲਓ, ਉਹਦੇ 'ਚ ਤੁਸੀਂ ਪ੍ਰੈਸ਼ਰ ਬਰਾਬਰ ਭੇਜ ਦਿਓ, ਵੋਲੀਅਮ ਚਾਹੇ ਜਿੰਨੀ ਮਰਜ਼ੀ ਆ, ਉਹਨੇ ਦਬਾਅ ਤਾਂ ਉਨੇ ਹਿਸਾਬ ਨਾਲ ਆਉਣਾ ਨਾ। ਹੁਣ ਮੈਂ ਆਹ ਚੀਜ਼ ਆ, ਮੰਨ ਲਾ ਮੈਂ ਆਪਣੀ ਆਹ ਇੱਥੋਂ ਆਹ ਉਂਗਲ ਨੂੰ ਐ ਦੱਬ ਰਿਹਾ, ਐਂ ਦੱਬ ਰਿਹਾ, ਇਹਦੇ 'ਚ ਜੇ ਪ੍ਰੈਸ਼ਰ ਸੈੱਟ ਕਰਿਆ ਹੋਇਆ ਵੀ ਇਹਦੇ 'ਚ ਇੰਨੇ ਪ੍ਰੈਸ਼ਰ ਤੇ ਇਹਨੂੰ ਦਾਬ ਆਉਣੀ ਚਾਹੀਦੀ ਆ, ਉਹ ਦਾਬ ਇੱਧਰ ਵੀ ਉੱਥੇ ਹੀ ਆਊਗੀ। ਜੇ ਮੈਂ ਆਹ ਇੱਧਰ ਦੱਬ ਰਿਹਾ, ਆਹ ਪ੍ਰੈਸ਼ਰ ਵੀ ਉਨਾ ਆਊਗਾ, ਕਿਉਂਕਿ ਜਿਹੜਾ ਦਬਾਅ ਏ ਉਹ ਪ੍ਰੈਸ਼ਰ ਨਾਲ ਸੈੱਟ ਕੀਤਾ ਹੋਇਆ। ਜੇ ਵੱਧ ਘਸੇ ਕੋਈ, ਘੱਟ ਘਸੇ ਕੋਈ, ਕੁਛ ਹੋ ਜਾਵੇ, ਇਹੀ ਤਾਂ ਕਾਰਨ ਹੈ ਵੀ ਸਾਲੀ ਕਿਸੇ ਵੀ ਕੰਡੀਸ਼ਨ 'ਚ, ਕਿਸੇ ਵੀ ਸਰਕਮਸਟੈਂਸ ਦੇ ਵਿੱਚ ਬ੍ਰੇਕ ਹਮੇਸ਼ਾ ਉਹਦੇ ਬਰਾਬਰ ਲੱਗਦੇ ਨੇ। ਇੰਨਾ ਕੁ ਸਿੰਪਲ ਜਿਹਾ ਮਕੈਨਿਜ਼ਮ ਆ, ਜਮਾਂ ਹੀ ਸਿੰਪਲ ਆ ਇਹ। ਔਰ ਵਾਲੀ ਟੈਕਨੋਲੋਜੀ ਇੰਨੀ ਬਿਊਟੀਫੁਲ ਆ, ਉਹ ਕਦੇ ਖਰਾਬ ਹੋਣ ਵਾਲਾ ਹੀ ਨਹੀਂ। ਉਹ ਜਿਹੜਾ ਟੈਂਕੀ ਦੇ ਵਿੱਚ ਥੋੜਾ ਡੱਡੂ ਜਿਹਾ ਲੱਗਿਆ ਨਾ, ਉਹ ਜੇ ਕੋਈ ਖਰਾਬ ਵੀ ਹੋ ਜਾਵੇ, ਉਹਦੇ ਜੈਨੂਅਨ ਪਾਰਟ ਏਜੰਸੀ ਜਾਓ, ਸਮਾਨ ਲਓ, ਵਿੱਚ ਆਪੇ ਠੋਕ ਦੋ ਜਦੇ ਓਕੇ ਆ। ਇਹ ਨੇ ਭਾਈ jhondeere ਦੇ ਬ੍ਰੇਕ। ਠੀਕ ਆ ਜੀ, ਮੇਰਾ ਖਿਆਲ ਹੈ ਤੁਹਾਨੂੰ ਸਮਝ ਆ ਗਈ ਹੋਣੀ ਹੈ ਵੀ ਕੀ ਕਾਰਨ ਆ, ਇਸ ਕਰਕੇ ਉਹ ਸੈੱਟ ਹੀ ਨਹੀਂ ਕਰਨੇ ਪੈਂਦੇ, ਸਾਰਾ ਕੁਝ ਨਿਬੜ ਗਿਆ। ਇਹਦੇ ਤੇ ਆਪਾਂ ਜਿਹੜੇ ਇਹਦੇ ਛੋਟੇ ਮਾਡਲ ਨੇ ਉਹਨਾਂ ਦੇ ਬ੍ਰੇਕ ਕਿਉਂ ਵੱਧ ਲੱਗਦੇ ਨੇ, ਉਹਦੇ ਤੇ ਵੀ ਆਪਾਂ ਵੀਡੀਓ ਪਾਵਾਂਗੇ। ਇੱਕ ਦੋ ਜੇ ਕੋਈ ਟੌਪਿਕ ਰਹਿ ਗਿਆ, ਤੁਸੀਂ ਮੇਰਾ ਵੀਰ ਕਮੈਂਟਾਂ 'ਚ ਦੱਸ ਦਿਓ ਤੇ ਆਪਾਂ ਉਹ ਚੀਜ਼ ਕਰ ਲਾਂਗੇ, ਹਨਾ। ਅਗਲੀ ਗੱਲ ਹੈ, ਇੱਕ ਮੈਂ ਸੋਸ਼ਲ ਮੈਸੇਜ ਜ਼ਰੂਰ ਦੇਣਾ ਯਾਰ। 2019 ਦਾ ਮੇਰਾ ਚੈਨਲ ਬਣਾਇਆ ਹੋਇਆ, ਮੈਨੂੰ ਇਹ ਚੈਨਲ ਬਣਾ ਕੇ ਪਤਾ ਲੱਗਿਆ ਵੀ ਜਿਹੜਾ ਪੰਜਾਬ ਦਾ ਮਾਈਂਡਸੈਟ ਆ, ਜਿਹੜੀ ਪੰਜਾਬ ਦੀ ਮੈਂਟੈਲਿਟੀ ਆ, ਜਿਹੜੀ ਸਾਡੀ ਸੋਚ ਆ, ਸਾਡਾ ਐਜੂਕੇਸ਼ਨ ਲੈਵਲ ਇੰਨਾ ਗਿਰ ਚੁੱਕਿਆ, ਸਾਡੀ ਸੋਚ ਕਿੱਥੇ ਆ ਖੜੀ। ਤੁਸੀਂ ਜੋ ਮਰਜ਼ੀ ਪਾਈ ਜਾਓ, ਇਹਨਾਂ ਨੇ ਤੁਹਾਨੂੰ ਮੰਦਾ ਕਹਿਣਾ ਹੀ ਕਹਿਣਾ। ਸਿਰਫ ਪੰਜਾਬ ਆ, ਇੱਕ ਹਰਿਆਣਾ, ਹੋਰ ਨਹੀਂ ਕੋਈ ਕਹਿੰਦਾ। ਯੂਪੀ 'ਚ ਨਹੀਂ ਕੋਈ ਕਹਿੰਦਾ ਮੈਨੂੰ, ਹੋਰ ਨਹੀਂ ਕਹਿੰਦਾ। ਇਹ ਪਤਾ ਨਹੀਂ ਕੀ ਚੱਕਰ ਆ, ਕੀ ਸਾਡੀ ਬਦਕਿਸਮਤੀ ਆ। ਮੇਰਾ ਖਿਆਲ ਹੈ ਬਹੁਤ ਸਾਨੂੰ ਸੂਝ-ਬੂਝ ਨਾਲ ਕੰਮ ਲੈਣਾ ਚਾਹੀਦਾ, ਵਧੀਆ ਤਰੀਕੇ ਨਾਲ ਜ਼ਿੰਦਗੀ ਜਿਉਣੀ ਚਾਹੀਦੀ ਹੈ। ਬਹੁਤ ਹੈ। ਸਤਿ ਸ਼੍ਰੀ ਅਕਾਲ।